ਹੜ੍ਹ ਤੋਂ ਬਾਅਦ ਹੁਣ ਕਿੰਨਾ ਚਿਰ ਤੱਕ ਜਾਰੀ ਰਹਿਣਗੇ?
ਅਸੀਂ ਇੱਕ ਵਾਰੀ ਤਾਂ ਸਾਡਾ ਹੈ ਵੀ ਅਸੀਂ 20-21 ਤਰੀਕ ਨੂੰ ਇਸ ਕੈਂਪ ਦੀ ਸਮਾਪਤੀ ਕਰ ਦਾਂਗੇ। ਉਸ ਤੋਂ ਬਾਅਦ ਜਿਹੜੀ ਡੀਜ਼ਲ ਦੀ ਜਾਂ ਬੀਜ ਦੀ ਜਾਂ ਇਹਨਾਂ ਸਮੱਸਿਆਵਾਂ ਦੀਆਂ ਲੋੜਾਂ ਹੈ, ਉਹਦੇ ਵਾਸਤੇ ਤਰਤੀਬ ਕਰਾਂਗੇ। ਬਾਕੀ ਜਥੇਬੰਦੀਆਂ ਨਾਲ ਵੀ ਅਸੀਂ ਰਾਬਤਾ ਕਾਇਮ ਕਰਾਂਗੇ, ਕਿਉਂਕਿ ਜਿੰਨੀ ਵੱਡੀ ਪੱਧਰ ਤੇ ਸਮੱਸਿਆਵਾਂ ਪਹਿਲਾਂ ਹੀ ਦੱਸ ਚੁੱਕਿਆ ਹੈ, ਉਹਨਾਂ ਨੂੰ ਹੱਲ ਕਰਨ ਵਾਸਤੇ ਇਹ ਸਭ ਦੇ ਸਹਿਯੋਗ ਦੀ ਜ਼ਰੂਰਤ ਹੈ।
ਅੱਛਾ ਸਿੰਘ ਸਾਹਿਬ, ਇਹ ਸਾਡੇ ਇਲਾਕੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ SGPC ਦੀ ਜ਼ਮੀਨ ਆ ਜਿਹੜੀ ਠੇਕੇ ਤੇ ਜਿਹੜੀ ਆ ਕਿਸਾਨ ਵਾਹੁੰਦੇ ਨੇ, ਤੇ ਕੀ ਆਪ ਜੀ ਧਾਮੀ ਸਾਹਿਬ ਨੂੰ ਮਿਲ ਕੇ ਤੇ ਕੋਈ ਇਸ ਤਰ੍ਹਾਂ ਦਾ ਉਪਰਾਲਾ ਕਰੋਗੇ ਕਿ ਉਹਨਾਂ ਨੂੰ 6 ਮਹੀਨੇ ਦੀ ਹੋਰ ਜਿਹੜੀ ਛੋਟ ਦਿੱਤੀ ਜਾਏ, ਕਿਉਂਕਿ ਠੇਕਾ ਤੇ ਵਾਪਸ ਹੋ ਨਹੀਂ ਸਕਦਾ?
ਨਹੀਂ, ਧਾਮੀ ਸਾਹਿਬ ਨੇ ਮੇਰਾ ਖਿਆਲ ਆਪ ਹੀ ਐਲਾਨ ਕਰ ਦਿੱਤਾ ਹੈ, 6 ਮਹੀਨੇ ਦੀ ਨਹੀਂ 1 ਸਾਲ ਦੀ। ਉਹਨਾਂ ਤੋਂ ਕੋਈ ਠੇਕਾ ਨਾ ਲਿਆ ਜਾਵੇ, ਉਹਨਾਂ ਤੋਂ ਕੋਈ ਇਹੋ ਜਿਹਾ ਦਬਾਅ ਨਾ ਪਾਇਆ ਜਾਵੇ। ਧਾਮੀ ਸਾਹਿਬ ਐਡਵੋਕੇਟ ਨੇ, ਬੜੇ ਸਿਆਣੇ ਨੇ, ਇਹਨਾਂ ਗੱਲਾਂ ਵੱਲ ਬਹੁਤ ਉਹਨਾਂ ਦਾ ਧਿਆਨ ਹੈ। ਤੇ ਅਸੀਂ ਵੀ ਅਪੀਲ ਕਰਦੇ ਹਾਂ ਕਿ ਧਾਮੀ ਸਾਹਿਬ ਨੂੰ ਚਾਹੀਦਾ ਜਿਹੜੀ SGPC ਦੀ ਜ਼ਮੀਨ ਠੇਕੇ ਤੇ ਜ਼ਿਮੀਂਦਾਰਾਂ ਕੋਲ ਹੈ, ਉਹਨਾਂ ਨੂੰ 1 ਸਾਲ ਦਾ ਠੇਕਾ ਛੱਡ ਦਿੱਤਾ ਜਾਵੇ।
ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।